ਸਤਿ ਸ੍ਰੀ ਅਕਾਲ ਮੈਂ ਕੈਨੇਡਾ ਦੇ ਰੈਨਾਲਾ ਆ ਤੇ ਐਸ ਜਿਹੜੇ ਮੋਗੇ ਆ ਮੇਰੇ ਨਾਲ ਇੱਕ ਬਹੁਤ ਵੱਡਾ ਫਰਾਡ ਹੋਇਆ ਆ ਮੇਰਾ ਇੱਕ ਦੋਸਤ ਬਣਿਆ ਬਹੁਤ ਪੁਰਾਣਾ ਉਹਨੇ ਮੇਰੇ ਨਾਲ ਬਹੁਤ ਵੱਡੀ ਠੱਗੀ ਮਾਰੀ ਆ ਅਸੀਂ ਰਲ ਕੇ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ ਇਲੈਕਟ੍ਰਿਕ ਸਕੂਟਰਾਂ ਦਾ ਇੱਥੇ ਉਹਦੇ ਵਿੱਚ ਮੇਰੇ ਪੈਸੇ ਲੱਗੇ ਸੀ 15 ਲੱਖ 15 ਹਜ਼ਾਰ ਦਾ ਮੇਰੇ ਕੋਲੇ ਪ੍ਰੂਫ ਪਿਆ ਸਾਰਾ ਕੁਝ ਕੀ ਨਾਮ ਆ ਉਹਦਾ ਕਦੇ ਤੋਂ ਪਤਾ ਨਹੀਂ ਆ ਰਿਹਾ ਸੀ ਉਸ ਬੰਦੇ ਦਾ ਨਾਮ ਜੀ ਬਲਵਿੰਦਰ ਸਿੰਘ ਬੱਬੂ ਉਹਦਾ ਨਾਮ ਹੈ ਨਿਊ ਸਿਵਲ ਲਾਈਨ ਦੇ ਵਿੱਚ ਉਹਦਾ ਉਡੀ ਦੁਕਾਨ ਹੈ ਨਿਊ ਐਸਬੀ ਆਟੋ ਕਦੋਂ ਤੋਂ ਯਾਰੀ ਹੈ ਤੁਹਾਡੀ 35 ਸਾਲ ਤੋਂ ਆ ਜੀ 1989 ਤੋਂ ਦੋਸਤੀ ਸੀ ਉਹਦੇ ਨਾਲ ਕੀ ਗੱਲ ਹੋਈ ਹੈ ਕਿਵੇਂ ਠੱਗੀ ਕਿਵੇਂ ਬਚੀ ਅਸੀਂ ਰਲ ਕੇ ਜੀ ਇੱਕ ਇਲੈਕਟ੍ਰਿਕ ਸਕੂਟਰਾਂ ਦਾ ਕੰਮ ਕੀਤਾ ਸੀਗਾ 2020 ਦੇ ਵਿੱਚ ਨਵੰਬਰ ਦੇ ਵਿੱਚ 2021 21 ਜੀ ਅਸੀਂ ਕੰਮ ਕੀਤਾ ਸਾਰਾ 2022 ਦੇ ਵਿੱਚ ਮੈਂ ਬਾਹਰ ਚਲਾ ਗਿਆ ਅਸੀਂ ਸਾਰਾ ਸਾਰਾ ਹਿਸਾਬ ਕਿਤਾਬ ਬਣਾਇਆ ਮੇਰੇ ਹਿੱਸੇ ਦੇ ਪੈਸੇ 475000 ਨੇ ਮੈਨੂੰ ਦੇ ਤਾ ਮੈਂ ਬਾਹਰ ਚਲਾ ਗਿਆ ਉਸ ਤੋਂ ਬਾਅਦ ਦੇ ਵਿੱਚ ਉਹਨੇ ਮੈਨੂੰ ਕੋਈ ਹਿਸਾਬ-ਕਿਤਾਬ ਨਹੀਂ ਦਿੱਤਾ ਜਦੋਂ ਮੈਂ ਵਾਪਸ ਹੀ ਮੁੜ ਕੇ ਆਇਆ ਹੈਗਾ 2022 ਚ ਐਂਡ ਤੇ ਮੈਂ ਆਇਆ ਹੈਗਾ 23 ਚ ਆਇਆ ਹੈਗਾ 24 ਚ ਆਇਆ ਹੈਗਾ ਉਹਨੇ ਕੋਈ ਹਿਸਾਬ-ਕਿਤਾਬ ਨਹੀਂ ਦਿੱਤਾ ਕਹਿੰਦਾ ਕਿ ਤੇਰਾ ਕੋਈ ਹਿਸਾਬ ਤਾਂ ਬਣਦਾ ਹੀ ਛੋਟੀ 11 ਹਰੀ ਜੀ ਤੇ ਮੈਨੂੰ ਪਤਾ ਲੱਗਿਆ ਕਿ ਜਿਹੜਾ ਨਾਮ ਵੀ ਵਿੱਚ ਚੱਕਤਾ ਡੀ ਲਿਸ਼ਤ ਤੋਂ ਮੇਰੇ 11 ਹਰੀ ਜੀ ਉਹਨਾਂ ਨੇ ਮੇਰਾ ਨਾਮ ਜਿਹੜਾ ਸੀਗਾ ਬੋਰਡ ਦੇ ਉੱਪਰ ਉਹ ਚੱਕਤਾ ਵਿਜ਼ਿਟਿੰਗ ਕਾਰਡ ਦੇ ਉੱਤੇ ਮੇਰਾ ਨੰਬਰ ਸੀਗਾ ਉਹ ਖਤਮ ਕਰਤਾ ਬੈਲ ਬੁੱਕ ਸੀਗੇ ਉਹ ਲੋਕ ਉੱਤੇ ਮੇਰਾ ਫੋਨ ਨੰਬਰ ਸੀਗਾ ਸਾਰਾ ਕੁਝ ਖਤਮ ਕਰਕੇ ਆਪਦੇ ਫੋਨ ਨੰਬਰ ਉੱਤੇ ਪਾ ਦੇ ਤੇ ਇਹ ਕੰਪਨੀ ਸਾਰੀ ਉਹਨੇ ਆਪਦੇ ਮੁੰਡੇ ਦੇ ਨਾਮ ਦੇ ਉੱਤੇ ਕਰਤੀ ਕਿੰਨੇ ਪੈਸੇ ਦਿੱਤੇ ਸੀ ਆਪਕੀ ਇਨਵੈਸਟਮੈਂਟਾਂ ਵੀ ਪਈ ਮੇਰਾ ਜੀ ਇਸ ਵੜੀ ਬੈਂਕ ਦਾ ਪ੍ਰੂਫ ਜਿਹੜਾ ਹੈਗਾ 15 ਲੱਖ ਤੇ 15000 ਦਾ ਹੈ ਤੇ ਪੈਸੇ ਤਾਂ ਵੱਧ ਲੱਗੇ ਹੈਗੇ ਆ ਜਿਹੜਾ ਕਿ ਪ੍ਰੂਫ ਇੰਨੇ ਦਾ ਹੋਇਆ ਇਸ ਵੜੇ ਤੇ ਉਹਨਾਂ ਦੀ ਜਿਹੜੀ ਹੈ ਸਕੂਟਰ ਏਜੰਸੀ ਵੀ ਜਿਹੜੀ ਹੈ ਸੜਗੀ ਸੀ ਅਸੀਂ ਖਬਰ ਵੀ ਨਸ਼ਰ ਕੀਤੀ ਸੀ ਜੀ ਇਹ ਸਮਝੋ ਹਾਂਜੀ ਉਹ ਪਤਾ ਲੱਗਿਆ ਸੀ ਮੈਨੂੰ ਪਰ ਉਹ ਮੈਂ ਉਸ ਵੇਲੇ ਕੈਨੇਡਾ ਦੇ ਵਿੱਚ ਸੀਗਾ ਮੈਨੂੰ ਇਹਨੇ ਕੋਈ ਫੋਨ ਨਹੀਂ ਕੀਤਾ ਜਦੋਂ ਮੈਂ ਇੱਥੇ ਵਾਪਸ ਮੁੜ ਕੇ ਆਇਆ ਹੈਗਾ ਉਦੋਂ ਮੈਨੂੰ ਕਹਿੰਦਾ ਵੀ ਤੇਰੇ ਸਾਰੇ ਪੈਸੇ ਜਿਹੜੇ ਲੱਗੇ ਸੀ ਉਹ ਉੱਥੇ ਸਕੂਟਰ ਸਾਰੇ ਸੜ ਗਏ ਖਤਮ ਹੋ ਗਏ 30 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹਾਲਾਂਕਿ ਉੱਥੇ ਨੁਕਸਾਨ ਸਿਰਫ 3-4 ਸਕੂਟਰਾਂ ਦਾ ਹੋਇਆ ਸੀ ਉਹ ਵੀ ਲੱਗਦਾ ਨਹੀਂ ਕਿ ਇੱਕ ਬਿਉਤਬੰਦੀ ਨਹੀਂ ਸਾੜਿਆ ਗਿਆ ਸੀ ਜਿਗਾ ਉਹ ਉਹ ਕੀਤਾ ਹੀ ਇਸ ਤਰੀਕੇ ਦੇ ਨਾਲ ਸੀਗਾ ਜੀ ਤਾਂ ਕਿ ਮੈਨੂੰ ਬਾਹਰ ਕੀਤਾ ਜਾਵੇ ਉਸ ਤੋਂ ਬਾਅਦ ਦੇ ਬੰਤੇ ਇਹਨੇ ਮੇਰਾ ਸਾਰਾ ਨਾਂ ਨੂੰ ਵਗੈਰਾ ਸਾਰਾ ਖਤਮ ਕਰਤਾ ਬਸ ਹੁਣ ਕੀ ਕਾਰਵਾਈ ਪੁਲਸ ਵੱਲੋਂ ਕੀਤੀ ਗਈ ਲੋਕ ਮਾਨਜੋਗ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ ਕਾਰਵਾਈ ਕੀਤੀ ਵੀ ਹੈ ਇਸ ਵੇਲੇ 406 ਦਾ ਪਰਚਾ ਹੋਇਆ ਹੋਇਆ ਤੇ ਇਹ ਬੰਦਾ ਫਰਾਰ ਹੈ ਸਤੰਬਰ 30 ਨੂੰ ਪਰਚਾ ਹੋ ਗਿਆ ਸੀਗਾ ਤੇ ਆਪਦੇ ਮੁੰਡੇ ਦੇ ਨਾਲ ਹੀ ਇਹ ਭੱਜਿਆ ਵਿਆ ਘਰੋਂ ਜਿੰਦੇ ਲੱਗੇ ਵੇ ਆ ਦੁਕਾਨ ਬੰਦ ਹੈ ਕੀ ਮੰਗ ਕਰਦੇ ਨੇ ਇਨਸਾਫ ਦੀ ਮੰਗ ਕਰਦੇ ਆ ਜੀ ਜਿਹੜੇ ਐਨਆਰਆਈ ਬੰਦੇ ਇੱਥੇ ਪੈਸੇ ਇਨਵੈਸਟ ਕਰਦੇ ਹੈਗੇ ਆ ਵੀ ਉਹਨਾਂ ਦੀ ਇੱਕ ਸਰਵਾਈ ਕੀਤੀ ਜਾਵੇ ਸੰਤੋਸ਼ ਤੋਂ ਉਪਲਬਧ ਕਾਰਵਾਈ ਤੋਂ ਹੌਸ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਹਾਂ ਜੀ ਲੈਕਟਰ ਨੇ ਕਿਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਜੇ ਮਾੜੇ ਐਂਸਰ ਜਿਹੜੇ ਠੱਗੀਆਂ ਮਾਰਦੇ ਕਰਦਾ ਜਲਦੀ ਤੋਂ ਪਹਿਲਾਂ ਕਰਨਾ ਚਾਹੀਦਾ ਜੀ ਇਹਨਾਂ ਨੂੰ ਕਿਉਂਕਿ ਦੂਜਿਆਂ ਨੂੰ ਵੀ ਇਹ ਸਹੇਦ ਮਿਲੇ ਇਸ ਚੀਜ਼ ਦੀ ਕਿਸੇ ਨਾਲ ਠੱਗੀ ਨਹੀਂ ਮਾਰਨੀ ਚਾਹੀਦੀ ਮੈਂ ਤਾਂ ਬਾਹਰੋਂ ਆ ਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕਿ ਚਲੋ ਠੀਕ ਹੈ ਕੋਈ ਨਹੀਂ ਇਹਦਾ ਵੀ ਰੋਟੀ ਪਾਣੀ ਚੱਲੀ ਜਾਊਗਾ ਕੋਈ ਨਹੀਂ ਸਾਰੇ ਪੈਸੇ ਮੈਂ ਹੀ ਲਾਏ ਸੀਗੇ ਤੇ ਜਿਹੜੇ ਹਾਲਾਤ ਵੇਖ ਕੇ ਤਾਂ ਕੋਈ ਵੀ ਬੰਦਾ ਡਰੂਗਾ ਇੱਥੇ ਆ ਕੇ ਪੈਸੇ ਕਿਹਨੂੰ ਲਾਉਣੇ ਅਸੀਂ ਮੈਂ ਇਹਦੇ ਬੱਚਿਆਂ ਨੂੰ ਵੀ ਸੱਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਬੱਚੇ ਵੀ ਸੱਤ ਬੱਚੇ ਬਿਲਕੁਲ ਜੀ ਇਹਨਾਂ ਦੀ ਬੇਟੀ ਮੈਂ ਲੈ ਕੇ ਗਿਆ ਆ ਆਪਦੀ ਤੀ ਬਣਾ ਕੇ ਲੈ ਕੇ ਗਿਆ ਬਾਹਰ ਮੇਰੇ ਕੋਲ ਹੀ ਰਹੀ ਹੈ ਬਹੁਤ ਸਾਲ ਉਹਦਾ ਵਿਆਹ ਵੀ ਕੀਤਾ ਬੇਟੀ ਖੁਸ਼ ਵੀ ਆਉਦੇ ਘਰੇ ਪਵਿੱਤਰ ਸਿੰਘ ਮਾਨਯੋਗ ਜਿਹੜੇ ਮਾਨਯੋਗ ਐਸਐਸਪੀ ਮੋਗਾ ਨੇ ਉਹਨਾਂ ਨੂੰ ਇੱਕ ਪੀਸੀ ਦੀ ਦਰਖਾਸਤ ਦਿੱਤੀ ਗਈ ਸੀ ਜੋ ਬਾਦਪਰਤਾਲ ਡਿਪਟੀ ਸਾਹਿਬ ਦੇ ਜਿਹੜੀ ਉਹ ਮੁਕੱਦਮਾ 200 ਮੁਕੱਦਮਾ ਨੰਬਰ 215 ਥਾਣਾ ਸਿਟੀ ਵਿੱਚ ਦਰਜ ਹੋਇਆ ਇਹ ਬਲਵਿੰਦਰ ਸਿੰਘ ਬੱਬੂ ਦੇ ਖਿਲਾਫ ਦਰਜ ਹੈ ਜਿਹੜਾ ਇਹ ਅੰਡਰ ਸੈਕਸ਼ਨ 406 ਆ ਵੀ ਉਹਨੇ ਜਿਹੜਾ 15-16 ਲੱਖ ਰੁਪਏ ਦੇ ਕਰੀਬ ਜਿਹੜੀ ਹੈਗੀ ਆ ਉਹਦੀ ਸੰਪਤੀ ਸੀ ਉਹ ਜਿਹੜੀ ਹਰਦਵਾਰ ਸਰ ਇਨਰਿ ਲੈਂਕਿਆ ਤੇ ਅਜੇ ਤੱਕ ਗਿਰਫਤਾਰੀ ਨਹੀਂ ਕਿਸ ਤਰ੍ਹਾਂ ਦੀ ਕਰ ਰਹੀ ਹੈ ਹਾਂਜੀ ਉਹ ਨੂੰ ਜਿਹੜਾ ਅਰੈਸਟ ਕਰਨ ਲਈ ਐ ਸੀ ਜਿਹੜਾ ਪ੍ਰਯਾਸ ਕਰ ਰਹੇ ਆ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜੇ ਸਰ ਇਹ ਵੀ ਪਤਾ ਲੱਗਿਆ ਕਿ ਬੱਬੂ ਵੱਲੋਂ ਜਿਹੜਾ ਜਿਹੜਾ ਉਹ ਸਕੂਟਰ ਐ ਸੀ ਉਹਨਾਂ ਨੂੰ ਅੱਗ ਵੀ ਲਾਈ ਦੇਈ ਸੀ ਹਾਂਜੀ ਇਹ ਤਫਤੀਸ਼ ਦੇ ਤਫਤੀਸ਼ ਦੇ ਦੌਰਾਨ ਸਾਰੀਆਂ ਜਿਹੜੀਆਂ ਗੱਲਾਂ ਹੌਂ ਰਿਕਾਰਡ ਲਈਆਂ ਜਾਂਦੀਆਂ ਵਿਕਟਰ ਸਿੰਘ ਚਾਹਲ ਆ ਮੈਂ ਕੈਨੇਡਾ ਦੇ ਰਹਿਣ ਵਾਲਾ ਤੇ ਐਸ ਜਿਹੜੇ ਮੋਗੇ ਆ ਮੇਰੇ ਨਾਲ ਇੱਕ ਬਹੁਤ ਵੱਡਾ ਫਰਾਡ ਹੋਇਆ ਆ ਮੇਰਾ ਇੱਕ ਦੋਸਤ ਬਣਿਆ ਬਹੁਤ ਪੁਰਾਣਾ ਉਹਨੇ ਮੇਰੇ ਨਾਲ ਬਹੁਤ ਵੱਡੀ ਠੱਗੀ ਮਾਰੀ ਆ ਅਸੀਂ ਰਲ ਕੇ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ ਇਲੈਕਟ੍ਰਿਕ ਸਕੂਟਰਾਂ ਦਾ ਇੱਥੇ ਉਹਦੇ ਵਿੱਚ ਮੇਰੇ ਪੈਸੇ ਲੱਗੇ ਸੀ 15 ਲੱਖ 15 ਹਜ਼ਾਰ ਦਾ ਮੇਰੇ ਕੋਲੇ ਪ੍ਰੂਫ ਪਿਆ ਸਾਰਾ ਕੁਝ ਕੀ ਨਾਮ ਉਹਦਾ ਕਦੋਂ ਤੋਂ ਪੁਲੀ ਆ ਰਹੀ ਹੈ ਉਸ ਬੰਦੇ ਦਾ ਨਾਮ ਜੀ ਬਲਵਿੰਦਰ ਸਿੰਘ ਬੱਬੂ ਉਹਦਾ ਨਾਮ ਹੈ ਨਿਊ ਸਿਵਲ ਲਾਈਨ ਦੇ ਵਿੱਚ ਉਹਦਾ ਉਡੀ ਦੁਕਾਨ ਹੈ ਨਿਊ ਐਸ ਬੀ ਆਟੋ ਕਰੋ ਤੇ ਯਾਰੀ ਇਹ ਤਾਂ 35 ਸਾਲ ਤੋਂ ਆ ਜੀ 1989 ਤੋਂ ਦੋਸਤੀ ਸੀ ਉਹਦੇ ਨਾਲ ਕੀ ਗੱਲ ਹੋਈ ਹੈ ਕਿਵੇਂ ਠੱਗੀ ਕਿਵੇਂ ਬਚੀ ਅਸੀਂ ਰਲ ਕੇ ਜੀ ਇੱਕ ਇਲੈਕਟ੍ਰਿਕ ਸਕੂਟਰਾਂ ਦਾ ਕੰਮ ਕੀਤਾ ਸੀਗਾ 2020 ਦੇ ਵਿੱਚ ਨਵੰਬਰ ਦੇ ਵਿੱਚ 2021 21 ਜੇ ਅਸੀਂ ਕੰਮ ਕੀਤਾ ਸਾਰਾ 2022 ਦੇ ਵਿੱਚ ਮੈਂ ਬਾਹਰ ਚਲਾ ਗਿਆ ਅਸੀਂ ਸਾਰਾ ਸਾਰਾ ਹਿਸਾਬ ਕਿਤਾਬ ਬਣਾਇਆ ਮੇਰੇ ਹਿੱਸੇ ਦੇ ਪੈਸੇ 475000 ਨੇ ਮੈਨੂੰ ਦੇਤਾ ਮੈਂ ਬਾਹਰ ਚਲਾ ਗਿਆ ਉਸ ਤੋਂ ਬਾਅਦ ਦੇ ਵਿੱਚ ਉਹਨੇ ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਜਦੋਂ ਮੈਂ ਆਫਸੇ ਮੁੜ ਕੇ ਆਇਆ ਹੈਗਾ 2022 ਚ ਐਂਡ ਤੇ ਮੈਂ ਆਇਆ ਹੈਗਾ 23 ਚ ਆਇਆ ਹੈਗਾ 24 ਚ ਆਇਆ ਹੈਗਾ ਉਹਨੇ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਕਹਿੰਦਾ ਕਿ ਤੇਰਾ ਕੋਈ ਹਸਾਬ ਤਾਂ ਬਣਦਾ ਹੀ ਨਹੀਂ ਥੋੜੀ ਗਹਿਰੀ ਤੇ ਮੈਨੂੰ ਪਤਾ ਲੱਗਿਆ ਕਿ ਜਿਹੜਾ ਨਾਂ ਦੇ ਵਿੱਚ ਚੱਕਤਾ ਦੀ ਦਸਤ ਮੇਰੇ 11 ਹਰੀ ਜੀ ਉਹਨਾਂ ਨੇ ਮੇਰਾ ਨਾਮ ਜਿਹੜਾ ਸੀਗਾ ਬੋਰਡ ਦੇ ਉੱਪਰ ਉਹ ਚੱਕਤਾ ਵਿਜ਼ਿਟਿੰਗ ਕਾਰਡ ਦੇ ਉੱਤੇ ਮੇਰਾ ਨੰਬਰ ਸੀਗਾ ਉਹ ਖਤਮ ਕਰਤਾ ਬੈਲ ਬੁੱਕ ਸੀਗੇ ਉਹ ਲੋਕ ਉੱਤੇ ਮੇਰਾ ਫੋਨ ਨੰਬਰ ਸੀਗਾ ਸਾਰਾ ਕੁਝ ਖਤਮ ਕਰਕੇ ਆਪਦੇ ਫੋਨ ਨੰਬਰ ਉੱਤੇ ਪਾ ਦੇ ਤੇ ਇਹ ਕੰਪਨੀ ਸਾਰੀ ਉਹਨੇ ਆਪਦੇ ਮੁੰਡੇ ਦੇ ਨਾਮ ਦੇ ਉੱਤੇ ਕਰਤੀ ਕਿੰਨੇ ਪੈਸੇ ਦਿੱਤੇ ਸੀ ਆਪ ਤੁਸੀਂ ਇਨਵੈਸਟਮੈਂਟਾਂ ਕੀਤਾ ਮੇਰਾ ਜੀ ਇਸ ਵੜੀ ਬੈਂਕ ਦਾ ਪ੍ਰੂਫ ਜਿਹੜਾ ਹੈਗਾ 15 ਲੱਖ ਤੇ 15000 ਦਾ ਹੈ ਤੇ ਪੈਸੇ ਤਾਂ ਵੱਧ ਲੱਗੇ ਹੈਗੇ ਆ ਜਿਹੜਾ ਕਿ ਪ੍ਰੂਫ ਇੰਨੇ ਦਾ ਹੋਇਆ ਇਸ ਵੜੇ ਤੇ ਉਹਨਾਂ ਦੀ ਜਿਹੜੀ ਹੈ ਸਕੂਟਰ ਏਜੰਸੀ ਵੀ ਜਿਹੜੀ ਹੈ ਸੜਗੀ ਸੀ ਅਸੀਂ ਖਬਰ ਵੀ ਨਸ਼ਰ ਕੀਤੀ ਸੀ ਜੀ ਇਹ ਸਮਝੋ ਹਾਂਜੀ ਉਹ ਪਤਾ ਲੱਗਿਆ ਸੀ ਮੈਨੂੰ ਪਰ ਉਹ ਮੈਂ ਉਸ ਵੇਲੇ ਕੈਨੇਡਾ ਦੇ ਵਿੱਚ ਸੀਗਾ ਮੈਨੂੰ ਇਹਨੇ ਕੋਈ ਫੋਨ ਨਹੀਂ ਕੀਤਾ ਜਦੋਂ ਮੈਂ ਇੱਥੇ ਵਾਪਸ ਮੁੜ ਕੇ ਆਇਆ ਹੈਗਾ ਉਦੋਂ ਮੈਨੂੰ ਕਹਿੰਦਾ ਵੀ ਤੇਰੇ ਸਾਰੇ ਪੈਸੇ ਜਿਹੜੇ ਲੱਗੇ ਸੀ ਉਹ ਉੱਥੇ ਸਕੂਟਰ ਸਾਰੇ ਸੜ ਗਏ ਖਤਮ ਹੋ ਗਏ 3 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹਾਲਾਂਕਿ ਉੱਥੇ ਨੁਕਸਾਨ ਸਿਰਫ 3-4 ਸਕੂਟਰਾਂ ਦਾ ਹੋਇਆ ਸੀ ਉਹ ਵੀ ਲੱਗਦਾ ਨਹੀਂ ਕਿ ਇੱਕ ਬਿਉਤਬੰਦੀ ਨਹੀਂ ਸਾੜਿਆ ਗਿਆ ਸੀ ਜਿਗਾ ਉਹ ਉਹ ਕੀਤਾ ਹੀ ਇਸ ਤਰੀਕੇ ਦਾ ਨਾਲ ਸੀਗਾ ਜੀ ਤਾਂ ਕਿ ਮੈਨੂੰ ਬਾਹਰ ਕੀਤਾ ਜਾਵੇ ਉਸ ਤੋਂ ਬਾਅਦ ਦੇ ਵਿੱਚ ਇਹਨੇ ਮੇਰਾ ਸਾਰਾ ਨਾਂ ਨੂੰ ਵਗੈਰਾ ਸਾਰਾ ਖਤਮ ਕਰਤਾ ਬਸ ਹੁਣ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ ਕਾਰਵਾਈ ਕੀਤੀ ਵੀ ਹੈ ਇਸ ਵੇਲੇ 406 ਦਾ ਪਰਚਾ ਹੋਇਆ ਹੋਇਆ ਤੇ ਇਹ ਬੰਦਾ ਫਰਾਰ ਹੈ ਸਤੰਬਰ 30 ਨੂੰ ਪਰਚਾ ਹੋ ਗਿਆ ਸੀਗਾ ਤੇ ਆਪਦੇ ਮੁੰਡੇ ਦੇ ਨਾਲ ਹੀ ਇਹ ਭੱਜਿਆ ਵਿਆ ਘਰੋਂ ਜਿੰਦੇ ਲੱਗੇ ਵੇ ਆ ਦੁਕਾਨ ਬੰਦ ਹੈ ਕੀ ਮੰਗ ਕਰਦੇ ਨੇ ਇਨਸਾਫ ਦੀ ਮੰਗ ਕਰਦੇ ਆ ਜੀ ਜਿਹੜੇ ਐਮਆਰਆਈ ਬੰਦੇ ਇੱਥੇ ਪੈਸੇ ਇਨਵੈਸਟ ਕਰਦੇ ਹੈਗੇ ਆ ਵੀ ਉਹਨਾਂ ਦੀ ਇੱਕ ਸਰਵਾਈ ਕੀਤੀ ਜਾਵੇ ਸੰਤੋਸ਼ ਤੋਂ ਕੋਲੋਂ ਵੀ ਕਾਰਵਾਈ ਤੋਂ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਹਾਂ ਜੀ ਲੈਟਾ ਦੇ ਕਿਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ ਜੇ ਮਾੜੇ ਆਨਸਰਾਂ ਜਿਹੜੇ ਠੱਗੀਆਂ ਮਾਰਦੇ ਚੱਲਦਾ ਜਲਦੀ ਤੋਂ ਪਹਿਲਾਂ ਕਰਨਾ ਚਾਹੀਦਾ ਜੀ ਇਹਨਾਂ ਨੂੰ ਕਿਉਂਕਿ ਦੂਜਿਆਂ ਨੂੰ ਵੀ ਇਹ ਸੇਧ ਮਿਲੇ ਇਸ ਚੀਜ਼ ਦੀ ਕਿਸੇ ਨਾਲ ਠੱਗੀ ਨਹੀਂ ਮਾਰਨੀ ਚਾਹੀਦੀ ਮੈਂ ਤਾਂ ਬਾਹਰੋਂ ਆ ਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕਿ ਚਲੋ ਠੀਕ ਹੈ ਕੋਈ ਨਹੀਂ ਇਹਦਾ ਵੀ ਰੋਟੀ ਪਾਣੀ ਚੱਲੀ ਜਾਊਗਾ ਕੋਈ ਨਹੀਂ ਸਾਰੇ ਪੈਸੇ ਮੈਂ ਹੀ ਲਾਏ ਸੀਗੇ ਤੇ ਜਿਹੜੇ ਹਾਲਾਤ ਵੇਖ ਕੇ ਤਾਂ ਕੋਈ ਵੀ ਬੰਦਾ ਡਰੂਗਾ ਇੱਥੇ ਆ ਕੇ ਪੈਸੇ ਕਿਹਨੂੰ ਲਾਉਣੇ ਅਸੀਂ ਇਹਦੇ ਬੱਚਿਆਂ ਨੂੰ ਵੀ ਸੱਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਬੱਚੇ ਵੀ ਸੱਤ ਬੱਚੇ ਬਿਲਕੁਲ ਜੀ ਇਹਨਾਂ ਦੀ ਬੇਟੀ ਮੈਂ ਲੈ ਕੇ ਗਿਆ ਆਪਦੀ ਧੀ ਬਣਾ ਕੇ ਲੈ ਕੇ ਆ ਆ ਮੇਰੇ ਕੋਲ ਹੀ ਰਹੀ ਹੈ ਬਹੁਤ ਸਾਲ ਉਹਦਾ ਵਿਆਹ ਵੀ ਕੀਤਾ ਬੇਟੀ ਖੁਸ਼ ਵੀ ਆਪਦੇ ਘਰੇ ਕ ਪਵਿੱਤਰ ਸਿੰਘ ਉਹਨਿਓ ਜਿਹੜੇ ਮਾਨਯੋਗ ਐਸਐਸਪੀ ਮੁਕੰਨ ਨੇ ਉਹਨਾਂ ਨੂੰ ਇੱਕ ਪੀਸੀ ਦੀ ਦਰਖਾਸਤ ਦਿੱਤੀ ਗਈ ਸੀ ਜੋ ਬਾਦ ਪੜਤਾਲ ਡਿਪਟੀ ਸਾਹਿਬ ਦੇ ਜਿਹੜੀ ਉਹ ਮੁਕਦਮਾ 200 ਮੁਕਦਮਾ ਨੰਬਰ 215 ਥਾਣਾ ਸਿਟੀ ਵਿੱਚ ਦਰਜ ਹੋਇਆ ਇਹ ਬਲਵਿੰਦਰ ਸਿੰਘ ਬੱਬੂ ਦੇ ਖਿਲਾਫ ਦਰਜ ਹੈ ਜਿਹੜਾ ਇਹ ਅੰਡਰ ਸੈਕਸ਼ਨ 406 ਆ ਵੀ ਉਹਨੇ ਜਿਹੜਾ 15-16 ਲੱਖ ਰੁਪਏ ਦੇ ਕਰੀਬ ਜਿਹੜੀ ਹੈਗੀ ਆ ਉਹਦੀ ਸੰਪਤੀ ਸੀ ਉਹ ਜਿਹੜੀ ਫਰਦੋਰ ਕਰਦੀ ਹੈ ਸਰ ਇਹਨਾਰੇ ਲੰਕਾ ਦੇ ਅਜੇ ਤੱਕ ਜ਼ਿੰਮੇਵਾਰ ਨਹੀਂ ਕਿਸ ਤਰ੍ਹਾਂ ਦੀ ਕਰ ਰਹੀ ਹੈ ਹਾਂਜੀ ਉਹ ਨੂੰ ਜਿਹੜਾ ਅਰੈਸਟ ਕਰਨ ਲਈ ਅਸੀਂ ਜਿਹੜਾ ਪ੍ਰਯਾਸ ਕਰ ਰਹੇ ਹਾਂ ਉਹ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜੇ ਸਰ ਇਹ ਵੀ ਪਤਾ ਲੱਗਿਆ ਕਿ ਬੱਬੂ ਵੱਲੋਂ ਜਿਹੜਾ ਜਿਹੜਾ ਉਹ ਸਕੂਟਰ ਐਸ ਨੂੰ ਉਹਨਾਂ ਨੂੰ ਅੱਗ ਵੀ ਲਾਈ ਦੇਈ ਸੀ ਹਾਂਜੀ ਇਹ ਤਫਤੀਸ਼ ਦੇ ਤਫਤੀਸ਼ ਦੇ ਦੌਰਾਨ ਸਾਰੀਆਂ ਜਿਹੜੀਆਂ ਗੱਲਾਂ ਹੌਂ ਰਿਕਾਰਡ ਲਈਆਂ ਜਾਂਦੀਆਂ